ਇਸ ਵਕਤ ਮੇਰੇ ਨਾਲ ਜੁੜ ਚੁੱਕੇ ਆ ਜੀ ਸਤਪਾਲ ਸਿੰਘ ਜੌਹਲ ਜੀ। ਤੁਹਾਡਾ ਸਵਾਗਤ, welcome, ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਦਵਿੰਦਰ ਜੀ, ਧੰਨਵਾਦ। ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਆਪਾਂ ਜੀ ਆਇਆਂ ਕਹਿੰਦੇ ਜੀ।
ਜੀ ਬਿਲਕੁਲ, ਔਰ ਗਰਮੀ ਦਾ ਮੌਸਮ ਤਾਂ ਚੱਲ ਰਿਹਾ, ਮੈਂ ਅੱਜ ਪਹਿਲਾਂ ਵੀ ਗੱਲਬਾਤ ਕਰ ਰਹੀ ਸੀ ਤੇ ਅੱਜ ਤਾਂ ਥੋੜ੍ਹੀ ਰਾਹਤ ਮਿਲੀ ਹੈ ਜੀ ਆਪਾਂ ਨੂੰ ਗਰਮੀ ਤੋਂ।
ਉਹ ਯਾ ਇਸ ਵਾਰ ਜਿਹੜੀ ਬੜੀ ਟਫ ਸੀ, ਬਹੁਤ ਵੱਡੇ ਜਿਹੜੇ ਸਨੋਫਾਲ ਹੋਏ, ਉਹਦੇ ਵਿੱਚ ਕਾਫੀ ਲੋਕਾਂ ਨੇ ਉਦੋਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਹੁਣ ਅੱਤ ਦੀ ਕਹਿ ਲਓ ਠੰਡ ਤੋਂ ਬਾਅਦ ਤੇ ਫਿਰ ਹੁਣ ਅੱਤ ਦੀ ਗਰਮੀ ਵਾਲੀ ਗੱਲ ਵੀ ਬਣੀ ਹੋਈ ਆ। ਤੇ ਦੂਸਰੇ ਪਾਸੇ ਅੱਜ ਵੀ ਮੌਸਮ ਜਦੋਂ ਜੋਬਨ ਤੇ ਹੁੰਦਾ ਹੈ, ਸਰਦ ਹੋਵੇ ਜਾਂ ਗਰਮ, ਫਿਰ ਉਦੋਂ ਉਹ ਆਪਣੇ ਰੰਗ ਤੌਰ ਤਰੀਕੇ ਤੇ ਦਿਖਾਉਂਦਾ ਹੀ ਹੈ। ਹੁਣ ਜਿਸ ਤਰ੍ਹਾਂ ਇਹ ਅੱਤ ਦੀ ਕਹਿ ਲਓ ਵੀ ਗਰਮੀ ਦੇ ਕੁਛ ਦਿਨ ਦੇਖੇ ਹੈ, ਤਾਂ ਪੂਰਾ ਅਗਸਤ ਮਹੀਨਾ ਇਸੇ ਤਰੀਕੇ ਦੇ ਨਾਲ ਹੀ ਆਪਾਂ ਦੇਖਾਂਗੇ ਵੀ ਲੰਘ ਜਾਣਾ। ਸੋ ਸਤੰਬਰ ਦੇ ਅਖੀਰ ਤੋਂ ਬਾਅਦ ਜਿਹੜੀ ਆ ਉਹ ਫਿਰ ਆਪਾਂ ਦੇਖਾਂਗੇ ਵੀ ਹੌਲੀ ਹੌਲੀ ਆਪਣੇ ਆਪ ਹੀ ਇਹ ਮਿਜਾਜ ਆ ਜਿਹੜੇ ਉਹ ਬਦਲਣੇ ਸ਼ੁਰੂ ਹੋ ਜਾਣੇ ਆ। ਕਰਦਿਆਂ ਕਰਵਾਉਂਦਿਆਂ ਹੁਣ 2025 ਚੱਲ ਰਿਹਾ, ਸੋ ਉਸ ਲਿਹਾਜ਼ ਨਾਲ ਸਾਲ ਵੀ ਹੌਲੀ ਹੌਲੀ ਲੇਖੇ ਲੱਗਦਾ ਜਾਂਦਾ। ਬਹੁਤ ਸਾਰੇ ਲੋਕ ਅੱਜ ਫੋਨ ਆ ਰਹੇ ਸੀ, ਕਹਿੰਦੇ ਜੀ ਵੀ ਆਹ ਜੁਲਾਈ ਕਿੱਦਾਂ ਲੰਘ ਗਈ, ਸਾਨੂੰ ਪਤਾ ਹੀ ਨਹੀਂ ਲੱਗਾ, ਹਨਾ।
ਸੱਚੀ ਗੱਲ ਆ, ਹਰ ਵਾਰੀ ਹੁੰਦਾ ਨਾ ਜਦੋਂ ਸਾਲ ਚੜ੍ਹਦਾ, ਆਪਾਂ ਕਹਿੰਦੇ ਵੀ ਸਾਲ ਚੜ੍ਹਿਆ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਅੱਧ ਨਿਕਲ ਜਾਂਦਾ, ਫਿਰ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਦਸੰਬਰ ਆ ਜਾਂਦਾ।
ਯਾ ਸੋ ਇਸ ਕਰਕੇ ਜ਼ਿੰਦਗੀ ਦੀ ਇਹ ਭਜਨ ਹੈ ਜੀ। ਇਸੇ ਕਰਕੇ ਚਲੋ ਇਹ ਸਮਰ ਬ੍ਰੇਕ ਹੈ, ਸਮਰ ਬ੍ਰੇਕ ਦੇ ਵਿੱਚ ਆਪਾਂ ਆਸ ਕਰਦੇ ਹਾਂ ਵੀ ਲੋਕ, ਬੱਚੇ, ਸਾਰੇ ਸਿਆਣੇ, ਬਜ਼ੁਰਗ ਆਪੋ ਆਪਣਾ ਜਿਹੜਾ ਜੀ ਤਰੀਕੇ ਨਾਲ ਆਨੰਦ ਮਾਣ ਰਹੇ ਹੋਣਗੇ। ਪਰ ਇਹ ਕਿਹਾ ਜਾਂਦਾ ਵੀ ਜਦੋਂ ਇਹ ਅੱਤ ਦੀ ਗਰਮੀ ਹੋਵੇ ਨਾ, ਫਿਰ ਜਿਹੜੇ ਇਕੱਲੇ ਇਕਹਿਰੇ ਰਹਿੰਦੇ ਲੋਕ ਵੀ ਉਹਨਾਂ ਦਾ ਜੇ ਬਾਈ ਧਾਈ ਲਈਏ, ਉਹਨਾਂ ਦਾ ਹਾਲ ਚਾਲ ਪੁੱਛੀਏ ਤੇ ਫਿਰ ਬਹੁਤ ਜ਼ਰੂਰੀ ਹੈ, ਕਿਉਂਕਿ ਵੀ ਕਈ ਵਾਰੀ ਮੁਸ਼ਕਲਾਂ 'ਚ ਘਿਰਦੇ ਆ ਵਿਅਕਤੀ ਤੇ ਬਹੁਤਾ ਸੰਪਰਕ ਬਾਹਰਲੇ ਸੰਸਾਰ ਨਾਲ ਹੁੰਦਾ ਨਹੀਂ, ਕੋਈ ਇਕੱਲੇ ਅਪਾਰਟਮੈਂਟ ਵਿੱਚ ਰਹਿੰਦੇ ਜਾਂ ਵਗੈਰਾ। ਸੋ ਇਹ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਇਹ ਆ ਖਾਸ ਤੌਰ ਤੇ ਸਿਸਟਮ ਦੇ ਵੱਲੋਂ ਵੀ ਅਪੀਲ ਕਰਤੀ ਜਾਂਦੀ ਰਹਿੰਦੀ ਆ ਕਿ ਤੁਸੀਂ ਉਹਨਾਂ ਦੀ ਜ਼ਰੂਰ ਖਬਰਸਾਰ ਰੱਖਣੀ ਹੈ। ਤੇ ਪਾਣੀ ਆ ਜਿਹੜਾ ਇਹ ਸਧਾਰਨ, ਕਈ ਵਾਰੀ ਆਪਾਂ ਕਈ ਤਰ੍ਹਾਂ ਦੀਆਂ ਖੰਡਾਂ ਪਾ ਪਾ ਕੇ ਜਿਹੜੇ ਉਹ ਸ਼ਰਬਤ ਪੀਂਦੇ ਆ, ਉਹ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋਰ ਪਿਆਸ ਦਾ ਕਾਰਨ ਬਣਦੇ ਆ। ਸੋ ਸਾਦਾ ਟੂਟੀ ਵਾਲਾ ਪਾਣੀ ਜਿਹੜਾ ਜੀ ਵੀ ਉਹਨੂੰ ਵੀ ਕਿਹਾ ਜਾਂਦਾ ਵੀ ਉਹ ਸਭ ਤੋਂ ਵੱਡੀ ਗਿਜ਼ਾ ਆ। ਸੋ ਕੁੱਲ ਮਿਲਾ ਕੇ ਇਹ ਹੈ ਜੀ ਵੀ ਜਿੱਦਾਂ ਹੁਣ ਮੌਸਮ ਰੋਜ਼ ਬਦਲਦਾ ਹਨਾ, ਇਹਦੇ ਤੋਂ ਇਹ ਇੰਡੀਕੇਸ਼ਨ ਆ ਵੀ ਕੁਦਰਤ ਦੇ ਵਿੱਚ ਕੁਝ ਵੀ ਸਥਿਰ ਨਹੀਂ ਆ, ਸਦਾ ਚੱਲੀ ਜਾਂਦਾ।
ਜੀ ਜੀ,
ਅੱਛਾ, ਸਦਾ ਚੱਲੀ ਜਾਂਦਾ ਤੇ ਸਦਾ ਬਦਲੀ ਜਾਂਦਾ। ਤੇ ਕਿਉਂਕਿ ਵੀ ਹੁਣ ਆਪਣਾ ਮਨੁੱਖਾਂ ਦਾ ਇਸ ਕੁਦਰਤ ਦੀ ਕਰਨੀ ਦੇ ਅੱਗੇ ਕੋਈ ਜ਼ੋਰ ਨਹੀਂ ਹੈ, ਤੇ ਇਸ ਕਰਕੇ ਫਿਰ ਖਿਲ ਕੀਚੇ ਅਰਦਾਸ ਵਾਲੀ ਆ ਵੀ ਜਿਵੇਂ ਦਾ ਵੀ ਇਹ ਮੌਸਮ ਦਾ ਮਿਜਾਜ਼ ਹੋਵੇ ਉਹਨੂੰ ਮੰਨ ਲੈਣ ਦੇ ਵਿੱਚ ਹੀ ਤੇ ਉਹਦੇ ਅਨੁਕੂਲ ਆਪਣੇ ਆਪ ਨੂੰ ਤਿਆਰ ਕਰ ਲੈਣ 'ਚ ਹੀ ਭਲਾ ਜੀ।
ਬਿਲਕੁਲ, ਤੇ ਆਪਾਂ ਮੌਸਮ ਦੀ ਗੱਲਬਾਤ ਕੀਤੀ ਹੈ ਤੇ ਇਸ ਗਰਮੀ ਦੇ ਮੌਸਮ ਦੇ ਵਿੱਚ ਸਾਡੇ ਪਰਿਵਾਰ ਜਾਂ ਕੋਈ ਵੀ ਸਾਰੇ ਆਪਾਂ ਜਿੰਨੇ ਵੀ ਹੁੰਦੇ ਆ ਗਰਮੀਆਂ 'ਚ ਆਪਾਂ ਜਾਣਾ ਚਾਹੁੰਦੇ ਹੁੰਦੇ ਹਾਂ ਵੀ ਚਲੋ ਝੀਲ ਦੇ ਕੰਢੇ, ਤਲਾਅ, ਦਰਿਆ ਜਾਂ ਸਮੁੰਦਰ ਦੇ ਵੱਲ ਚੱਲੀਏ। ਤੇ ਪਰ ਕਈ ਵਾਰ ਇਵੇਂ ਵੀ ਹੁੰਦਾ ਕਿ ਆਪਾਂ ਫੋਨਾਂ ਦੇ ਵਿੱਚ ਇੰਨਾ ਵੜ ਕੇ ਬੈਠ ਜਾਂਦੇ ਕਿ ਬੱਚਿਆਂ ਨੂੰ ਵੀ ਆਪਾਂ ਅਣਗੌਲੀ ਕਰ ਜਾਂਦੇ ਹਾਂ, ਤੇ ਉੱਥੇ ਬੜੀ ਇੰਸੀਡੈਂਟ ਇਸ ਵਾਰ ਵੀ ਹੋ ਰਿਹਾ ਤੇ ਹਰ ਵਾਰ ਹੀ ਹੁੰਦੇ ਆ ਵੈਸੇ ਤਾਂ ਜੀ।
ਵੈਸੇ ਜਿਉਂ ਜਿਉਂ ਦਵਿੰਦਰ ਜੀ ਟੈਕਨੋਲੋਜੀ ਵਧੀ ਆ ਨਾ, ਤੇ ਵੀ ਟੈਕਨੋਲੋਜੀ ਇਹ ਸਾਰੀਆਂ ਇਨੋਵੇਸ਼ਨਸ ਹੁੰਦੀਆਂ ਤੇ ਇਸ ਧਰਤੀ ਦੇ ਉੱਤੇ ਜੀਵਨ ਜਿਹੜਾ ਆਸਾਨ ਕਰਨ ਦੇ ਲਈ ਆ।
ਪਰ ਇਹ ਜਿਹੜੀਆਂ ਤਕਨੀਕਾਂ ਆ ਵੀ ਹੁਣ ਇਹ ਮਨੁੱਖ ਦੀ, ਵਿਅਕਤੀ ਦੀ ਆਪਣੀ ਸਮਝ, ਉਹਦੀ ਅਕਲ ਤੇ ਨਿਰਭਰ ਕਰਦਾ ਵੀ ਉਹਨੇ ਉਹਦੀ ਵਰਤੋਂ ਕੀਤੀ ਜਾਂ ਦੁਰਵਰਤੋਂ ਕੀਤੀ। ਵਰਤੋਂ ਕੀਤੀ ਜੀਵਨ ਆਸਾਨ ਹੋ ਸਕਦਾ, ਦੁਰਵਰਤੋਂ ਕੀਤੀ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਜਾਣੀ ਜ਼ਿੰਦਗੀ 'ਚ ਦੁੱਖ ਜਿਹੜੇ ਉਹ ਪ੍ਰਵੇਸ਼ ਕਰੂਗੇ। ਸੋ ਇਸੇ ਕਰਕੇ ਵੀ ਹੁਣ ਬਹੁਤ ਇਹ ਜਿਹੜਾ ਆਪਾਂ ਦੇਖਦੇ ਹਾਂ ਵੀ ਮੌਸਮ ਫਿਰ ਜਦੋਂ ਗਰਮ ਆਉਂਦਾ ਹੈ, ਫਿਰ ਡੁੱਬ ਕੇ ਮਰਨ ਦੀਆਂ ਖਬਰਾਂ ਦੀਆਂ ਸੁਰਖੀਆਂ ਜਿਹੜੀਆਂ ਸੁੱਕਦੀਆਂ ਨਹੀਂ ਗੀਆਂ।
ਸਹੀ ਹੈ,
ਇੱਦਾਂ ਹੀ ਹੁਣ ਅਸੀਂ ਦੇਖ ਰਹੇ ਹਾਂ ਵੀ ਇਹ ਜਿਹੜਾ ਡੁੱਬ ਕੇ ਮਰਨਾ, ਇੱਕ ਪਾਸੇ ਖੁਸ਼ੀ ਹੈ, ਫਨ ਕਰਨ ਚੱਲੇ ਹੈ, ਉਹ ਜਿੰਨੇ ਜਾਣੇ ਜਾਂ ਜਿੰਨੀਆਂ ਜਾਣੀਆਂ ਘਰੋਂ ਫਨ ਕਰਨ ਗਏ ਸੀ, ਗਈਆਂ ਸੀ, ਤੇ ਜੇ ਓਨੇ ਜਾਣੇ ਮੁੜ ਕੇ ਹੀ ਨਾ ਆ ਸਕੇ ਸਕੀਆਂ ਤੇ ਫਿਰ ਕਾਹਦਾ ਹੋਇਆ ਫਨ ਜੀ?
ਸਹੀ ਹੈ, ਬਿਲਕੁਲ ਸਹੀ ਗੱਲ।
ਸੋ ਇਸ ਕਰਕੇ ਆ ਤਲਾਅ ਹੋਵੇ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਝੀਲ ਹੋਵੇ, ਦਰਿਆ ਹੋਵੇ ਜਾਂ ਬੀਚ ਤੇ ਆਪਾਂ ਸਮੁੰਦਰ ਹੋਵੇ, ਚਲੋ ਆਪਣੇ ਸਾਊਦਰਨ ਓਨਟਾਰੀਓ ਤੇ ਸਮੁੰਦਰ ਕੋਈ ਲਾਗੇ ਲੱਗਦਾ ਨਹੀਂ ਹੈ, ਪਰ ਇਹ ਇਨਸੀਡੈਂਟ ਆਮ ਵਾਪਰ ਰਹੇ ਆ ਤੇ ਕਿਊਬੈਕ ਤੇ ਓਨਟਾਰੀਓ ਦੇ ਵਿੱਚ ਕਾਫੀ ਇਹ ਮੌਤ ਦਾ ਤਾਂਡਵ ਹੈ, ਡੁੱਬ ਕੇ ਮਰਨ ਦਾ ਇਸ ਵਾਰ ਜ਼ਿਆਦਾ ਨਜ਼ਰ ਆ ਰਿਹਾ ਜੀ।
ਜੀ, ਮੌਤ।
ਕਿਹਾ ਜਾਂਦਾ ਵੀ ਇਹ ਜਿਹੜੇ ਨਿੱਕੇ ਨਿੱਕੇ ਬੱਚੇ ਜੀ ਤਲਾਵਾਂ ਦੇ ਵਿੱਚ ਆ ਪਿੱਛੇ ਘਟਨਾਵਾਂ ਵਾਪਰ ਗਈਆਂ ਵੀ ਉਹ ਵਿਚਾਰੇ ਬਾਅਦ ਚ ਬੋਡੀ ਮਿਲੀ ਉਹਨਾਂ ਦੀ, ਨੰਨੇ ਮੰਨੇ ਬੱਚੇ। ਅੱਛਾ, ਹੁਣ 5 ਸਾਲ ਤੋਂ ਛੋਟੀ ਉਮਰ ਦਾ ਬੱਚਾ ਉਹ ਤਲਾਅ ਦੇ ਵਿੱਚ ਆਪਣੇ ਆਪ ਤਾਂ ਮਤਲਬ ਹਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੇਧਿਆਨੀ ਹੋਈ ਆ ਉਹਦੇ ਗਾਰਡੀਅਨਸ ਦੀ, ਪੇਰੈਂਟਸ ਦੀ, ਉਹ ਤਾਂ ਉੱਥੇ ਤੱਕ ਪਹੁੰਚਾ।
ਜੀ ਜੀ।
ਹੁਣ ਇਹ ਸਿੱਟਾ ਕੱਢਿਆ ਵੀ ਅੱਜ ਦਾ ਯੁੱਗ 2025 ਦਾ, ਅੱਜ ਤੋਂ 50 ਸਾਲ ਪਹਿਲਾਂ ਸ਼ਾਇਦ ਕੋਈ ਹੋਰ ਬਹਾਨੇ ਹੋਣਗੇ ਵੀ ਜਿਹੜੇ ਇਹ ਮਾਪੇ ਆ ਇਹ ਬੱਚਿਆਂ ਨੂੰ ਇਹਨਾਂ ਥਾਵਾਂ ਤੇ ਲਿਜਾ ਕੇ ਆਪ ਆਪਣੀਆਂ ਨਿਗਾਹਾਂ ਜਿਹੜੀਆਂ ਉਹ ਫੋਨਾਂ ਤੇ ਗੱਡ ਲੈਂਦੇ ਤੇ ਫੋਨਾਂ ਤੇ ਗੱਡ ਲੈਂਦੀਆਂ ਜੀ।
ਸਹੀ ਗੱਲ ਹੈ ਜੀ। ਸਹੀ ਗੱਲ ਹੈ, ਬਹੁਤ ਜਾਂ ਰੀਲਾਂ ਬਣਾਉਣ ਤੇ।
ਉਹ ਅੱਛਾ, ਤੇ ਹੁਣ ਬੱਚੇ ਤੇ ਫਿਰ ਬੱਚੇ ਹੀ ਆ ਹਨਾ। ਜੇ ਇਹ ਜਿਹੜੇ ਜ਼ਿੰਮੇਵਾਰ ਲੋਕਾਂ ਨੇ ਜਦੋਂ ਨਿਗਾਹਾਂ ਫੋਨ ਵਿੱਚ ਗੱਡ ਲਈਆਂ ਤੇ ਉਹ ਬਾਕੀ ਸੰਸਾਰ ਨੂੰ ਭੁੱਲ ਗਏ, ਆਲੇ ਦੁਆਲੇ ਦੇ ਵਿੱਚ ਭੁੱਲ ਗਈਆਂ, ਤੇ ਫਿਰ ਬੱਚਾ ਤੇ ਬਾਅਦ ਦੇ ਵਿੱਚ ਵਿਚਾਰਾ ਆਵਾਜ਼ ਮਾਰਨ ਜੋਗਾ ਵੀ ਨਹੀਂ ਨਾ ਜਦੋਂ ਪਾਣੀ 'ਚ ਡਿੱਗ ਗਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ
ਬਹੁਤ ਅੱਜ ਫੈਸ਼ਨ ਹੀ ਚੱਲ ਰਿਹਾ ਜੀ ਰੀਲਾਂ ਰੂਲਾਂ ਬਣਾਉਣ ਦਾ ਵੀ, ਆਹ ਵੀਡੀਓ ਅਪਲੋਡ ਕਰਨ ਦਾ ਜਾ ਕੇ ਇਸ ਜਗ੍ਹਾ ਤੇ, ਉਦੋਂ ਵੀ ਬੜਾ ਆਪਣੇ ਆਪ ਲਈ ਵੀ ਉਹ ਬੜਾ ਖਤਰਾ ਪੈਦਾ ਕਰ ਲੈਂਦੇ ਕਈ ਵਾਰੀ। ਜੀ।
ਯੈਸ, ਇੱਦਾਂ ਦੇ ਖਤਰੇ ਪੈਦਾ ਕਰਦੇ ਹਾਂ। ਕਹਿਣ ਦਾ ਮਤਲਬ ਕਿ ਇੱਦਾਂ ਦਾ ਕਲਚਰ ਉਤਪੰਨ ਕਰਦਿਆਂ ਅਸੀਂ ਜ਼ਿੰਦਗੀ ਦੇ ਵਿੱਚ ਦੁੱਖ ਨੂੰ ਸੱਦਾ ਤੇ ਆਪ ਹੀ ਦਿੰਦੇ ਹਾਂ। ਅੱਛਾ, ਉਹ ਸੱਦਾ ਦੇਣ ਤੋਂ ਬਾਅਦ ਫਿਰ ਕਸੂਰ ਸੰਸਾਰ ਦਾ ਕੱਢਦੇ ਹਾਂ। ਹੁਣ ਸੜਕ ਤੇ ਜੇ ਕੋਈ ਗੱਡੀ ਪਲਟ ਗਈ, ਉਹਨੇ ਕਸੂਰ ਡਰਾਈਵਰ ਨੇ ਆਪਣੀ ਸਪੀਡ ਦਾ ਨਹੀਂ ਗੱਡੀ ਦੀ ਦਾ ਕੱਢਣਾ, ਇਹ ਤਾਂ ਜੀ ਫਲਾਨਾ ਫਲਾਨੀ ਅੱਗੇ ਆ ਗਏ, ਆਹ ਤਾਂ ਜੀ ਸੜਕ ਬੜੀ ਇੱਥੋਂ ਭੀੜੀ ਸੀ, ਆਹ ਤਾਂ ਜੀ ਮੋੜ ਬੜਾ ਕੂਹਣੀ ਸੀ, ਆਹ ਗਾਂਹ ਜੀ ਦਰਖਤ ਸੀ, ਇੱਥੇ ਤਾਂ ਸਾਈਨ ਹੈ ਨਹੀਂ ਸੀ, ਉਹਨੇ ਆਹ ਡਰਾਮੇ ਕਰਨੇ ਆ।
ਜੀ। ਬਿਲਕੁਲ ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਹੁੰਦਾ ਹੈ ਵੀ ਜੇ ਆਹ ਦੁਨੀਆ ਦਾ ਨੰਬਰ 1 ਦੇਸ਼ ਹੈ, ਆਪਾਂ ਹੁਣ ਆਏ ਇੱਧਰ ਨੂੰ ਆਉਂਦੇ ਸਾਰੇ ਝੋਲਾ ਚੁੱਕ ਕੇ ਤਾਂ ਹੀ ਆ ਵੀ ਦੁਨੀਆ ਦਾ ਨੰਬਰ 1 ਦੇਸ਼ ਚੱਲੇ ਆ ਜੀ।
ਬਿਲਕੁਲ ਜੀ,
ਨੰਬਰ 1 ਦੇਸ਼ 'ਚ ਆ ਕੇ ਜੇ ਸਾਡੀ ਪੂਰੀ ਨਹੀਂ ਪੈ ਰਹੀ, ਮੈਨੂੰ ਨਹੀਂ ਲੱਗਦਾ ਫਿਰ ਦੇਸ਼ਾਂ ਦਾ, ਧਰਤੀਆਂ ਦਾ, ਹਵਾਵਾਂ ਦਾ, ਪਾਣੀਆਂ ਦਾ ਕਸੂਰ ਹੈ। ਕਿਤੇ ਨਾ ਕਿਤੇ ਕਸੂਰ ਸਾਡੇ ਸਿਰ ਦੇ ਅਕਲ ਦੇ ਅੰਦਰ ਹੈ, ਜਿਹੜਾ ਕਿ ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੈ।
ਜਿੰਨਾ ਚਿਰ ਅਸੀਂ ਕੋਈ ਸਮੱਸਿਆ ਹੱਲ ਕਰਨੀ ਚਾਹੁੰਦੇ ਹਾਂ ਪਰ ਉਹਦੀ ਨਿਸ਼ਾਨਦੇਹੀ ਸਹੀ ਨਹੀਂ ਕਰਦੇ ਵੀ ਉਸ ਸਮੱਸਿਆ ਦੀ ਜੜ੍ਹ ਕਿੱਥੇ ਹੈ, ਓਨਾ ਚਿਰ ਅਸੀਂ ਕਦੀ ਵੀ ਉਸ ਸਮੱਸਿਆ ਨੂੰ ਖਤਮ ਨਹੀਂ ਕਰ ਸਕਦੇ ਦਵਿੰਦਰ ਜੀ, ਭਾਵੇਂ ਅਸੀਂ ਸਾਰਾ ਬ੍ਰਹਿਮੰਡ ਗਾਹ ਲਈਏ।
ਬਿਲਕੁਲ ਸਹੀ।
ਸਮੱਸਿਆਵਾਂ ਬਹੁਤ ਸਾਰੀਆਂ ਜ਼ਿੰਦਗੀ 'ਚ ਜਿਹੜੀਆਂ, ਉਹਨਾਂ ਨੂੰ ਹੱਲ ਕਰਨ ਲਈ ਸਾਨੂੰ ਬ੍ਰਹਿਮੰਡ ਗਾਹੁਣ ਦੀ ਲੋੜ ਨਹੀਂ, ਆਪਣੇ ਸਿਰ ਦੇ ਅੰਦਰ ਆਪਣੇ ਆਪ ਨੂੰ ਇਕੱਠੇ ਕਰਨ ਦੀ ਲੋੜ ਆ ਵੀ ਹਾਂਜੀ ਕਿੱਥੇ ਕੁ ਨੁਕਸ ਹੈ।
ਸਹੀ ਹੈ।
ਇਸ ਕਰਕੇ ਜਦੋਂ ਸਿਰ ਠੀਕ ਹੈ ਉਦੋਂ ਸੰਸਾਰ ਵੀ ਠੀਕ ਹੀ ਠੀਕ ਹੈ, ਐਡੀ ਕੋਈ ਗੱਲ ਨਹੀਂ ਹੈ।
ਬਿਲਕੁਲ।
ਕੈਨੇਡਾ ਮਤਲਬ ਮੈਂ ਸਮਝਾਂਗਾ ਵੀ ਸੜਕਾਂ ਖੂਨ ਪੀਣੀਆਂ ਪੰਜਾਬ 'ਚ ਹੈ ਜੀ, ਭਾਰਤ ਵਿੱਚ ਹੈ ਜੀ। ਜਿੱਧਰ ਨੂੰ ਜਾਣੀ ਆਪਾਂ ਬੈਗ ਚੁੱਕ ਕੇ ਜਾਈ ਜਾਂਦੇ, ਉੱਧਰ ਸੜਕਾਂ ਖੂਨ ਪੀਣੀਆਂ ਹੋਈ ਜਾਂਦੀਆਂ, ਪਹਿਲਾਂ ਉਹ ਠੀਕ ਸੀਗੀਆਂ।
ਠੀਕ।
ਤੇ ਕੀ ਗੱਲ ਫਿਰ ਨੁਕਸ ਕਿੱਥੇ ਹੈ? ਇਹ ਕੰਧ ਤੇ ਪੜ੍ਹੇ ਲਿਖੇ ਸੱਚਾਂ ਨੂੰ ਜਿੰਨਾ ਚਿਰ ਅਸੀਂ ਨਹੀਂ ਮੰਨਣਾ ਚਾਹੁੰਦੇ ਨਾ ਜੀ, ਵੀ ਅਸੀਂ ਲੁਕੋਈ ਤੁਰਾ ਜਾਣਾ ਚਾਹੁੰਦੇ ਵੀ ਜਾ ਤਾਂ ਸਾਰੀ ਦੁਨੀਆ 'ਚ ਮਤਲਬ ਨੁਕਸ ਹੋ ਸਕਦਾ, ਮੇਰੇ 'ਚ ਨਹੀਂ ਹੋ ਸਕਦਾ ਕਦੀ ਵੀ ਕੋਈ ਵੀ। ਸੋ ਇਸ ਕਰਕੇ ਜਿੰਨਾ ਚਿਰ ਅਸੀਂ ਇਸ ਸੱਚਾਈ ਨੂੰ ਨਹੀਂ ਮੰਨਦੇ ਕਿ ਹਾਂਜੀ ਭਾਈ ਸਾਹਿਬ ਜੀ ਮੇਰੇ 'ਚ ਵੀ ਕੋਈ ਨੁਕਸ ਹੋ ਸਕਦਾ, ਕੋਈ ਨਹੀਂ ਮੈਂ ਇਹਨੂੰ ਜਰਾ ਰਿਵਿਊ ਕਰਦਾ ਹਾਂ, ਰਿਵਿਊ ਕਰਦੀ ਹਾਂ, ਉਦੋਂ ਸੰਸਾਰ ਠੀਕ ਹੋਣਾ ਸ਼ੁਰੂ ਹੋ ਜਾਣਾ। ਇਹ ਸੜਕਾਂ ਮੈਨੂੰ ਹੁਣ ਤੁਸੀਂ ਦੱਸੋ, ਬਰੈਂਪਟਨ ਵਰਗੀਆਂ ਸੜਕਾਂ ਪੰਜਾਬ ਦੇ ਕਿਹੜੇ ਪਿੰਡ ਸ਼ਹਿਰ ਦੀਆਂ ਆ? ਬਰੈਂਪਟਨ ਦੀਆਂ ਸੜਕਾਂ ਤੇ ਸਾਡੀ ਪੂਰੀ ਨਹੀਂ ਪੈ ਰਹੀ, ਹਨਾ?
ਨਹੀਂ ਜੀ, ਬਿਲਕੁਲ।
ਇਸ ਕਰਕੇ ਥੋੜ੍ਹਾ ਜਿਹਾ ਆਪਾਂ ਹੁਣ ਨੁਕਸਾਂ ਦੀ ਗੱਲ ਕਰਦੇ ਆਂ। ਸੰਸਾਰ ਦੇ ਬਹੁਤ ਕੱਢ ਲਏ, ਆਸਟ੍ਰੇਲੀਆ ਤੋਂ ਲੈ ਕੇ ਅਲਾਸਕਾ ਤੱਕ ਧਰਤੀ ਦਾ ਚੱਕਰ ਪੂਰਾ ਹੋ ਜਾਂਦਾ ਹੈ। ਜੇ ਹੁਣ ਸਾਰੇ ਦੇਸ਼ਾਂ 'ਚ ਨੁਕਸ ਕੱਢ ਕੇ ਸਾਰੀ ਪੂਰੀ ਨਹੀਂ ਸਾਡੀ ਪੈ ਰਹੀ, ਜ਼ਰੂਰ ਫਿਰ ਸਾਨੂੰ ਹੁਣ ਸੋਚ ਲੈਣਾ ਚਾਹੀਦਾ ਵੀ ਆਪਾਂ ਸ਼ੁਰੂਆਤ ਹੀ ਸ਼ਾਇਦ ਨੁਕਸ ਕੱਢਣ ਦੀ ਗਲਤ ਕਰ ਰਹੇ ਹਾਂ। ਦੁਨੀਆ 'ਚ ਕੱਢਦੇ ਹਾਂ ਨੁਕਸ, ਜਦ ਕਿ ਨੁਕਸ ਸਾਡੇ ਅੰਦਰ ਆਪਣੇ ਹੀ ਬਥੇਰੇ ਹੈ। ਆਪਣੇ ਠੀਕ ਕਰਕੇ ਤੁਰੀਏ ਤੇ ਫਿਰ ਸੰਸਾਰ ਦੇ ਨੁਕਸ ਕੱਢਦੇ ਚੰਗੇ ਲੱਗੀਦਾ, ਸੋਹਣੇ ਬੀਬੇ ਲੱਗੀਦਾ। ਸੋ ਇਸ ਕਰਕੇ ਜਿੱਦਣ ਆਪਾਂ ਇਹ ਕੰਮ ਕਰ ਲਿਆ, ਇਹ ਸਭ ਤੋਂ ਵੱਡਾ ਕੰਮ ਹੈ ਜ਼ਿੰਦਗੀ ਦੇ ਵਿੱਚ।
ਬਹੁਤ
ਕਿਸੇ ਵੀ ਇਨਸਾਨ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਇਹ ਕੰਮ ਹੈ ਵੀ ਉਹਨੇ ਆਪਣੇ ਨੁਕਸ ਦੂਰ ਕਰ ਲਵੇ ਤੇ ਫਿਰ ਦੇਖੋ ਆਪਣਾ ਆਪ ਕਿੰਨਾ ਵਧੀਆ ਲੱਗੂਗਾ। ਆਲ ਦੁਆਲ ਦੇ ਵਿੱਚ ਵੀ ਓਨੇ ਵੱਡੇ ਨੁਕਸ ਨਜ਼ਰ ਆਉਣੋਂ ਹੀ ਹਟ ਜਾਣੇ ਆ ਜਦੋਂ ਇਨਸਾਨ ਨੇ ਆਪਣੇ ਨੁਕਸ ਕੱਢ ਲਏ। ਦਵਿੰਦਰ ਜੀ।
ਸਹੀ, ਬਿਲਕੁਲ ਸਹੀ ਕਿਹਾ ਤੁਸੀਂ ਸਤਪਾਲ ਵੀਰ ਜੀ। ਤੇ ਆਪਾਂ ਹੁਣ ਜੇ ਉੱਧਰ ਹੁਣ ਵੀਜ਼ਿਆਂ ਦੀ ਗੱਲ ਕਰੀਏ, ਜਿਵੇਂ 10 ਸਾਲ ਦੇ ਵੀਜ਼ੇ ਤਾਂ ਬੜੇ ਰਿਉੜੀਆਂ ਵਾਂਗੂ ਹੀ ਕਹਿੰਦੇ ਵੀ ਵੰਡੇ ਗਏ ਸੀ ਉਦੋਂ, ਤੇ ਹੁਣ ਤਾਂ ਕਹਿੰਦੇ ਕਾਗਜ਼ਾਂ ਨੂੰ ਬੜੀ ਹੁਣ ਪਰਖ ਦੇ ਨਾਲ, ਗਹੁ ਦੇ ਨਾਲ ਕਹਿੰਦੇ ਗਾਹਾਂ ਵੀਜ਼ਾ ਮਿਲਦਾ ਜੀ ਕਹਿੰਦੇ।
ਹਾਂ, ਕਿਸੇ ਦਵਿੰਦਰ ਜੀ ਜਾਨਵਰ ਦਾ ਨਾਂ ਲੈਂਦੇ ਹੁੰਦੇ ਵੀ ਮੋੜ ਘੇੜ ਕੇ ਉਹ ਫੇਰ ਪਤਾ ਨੀ ਬੋਹੜ ਥੱਲੇ, ਏਦਾਂ ਕੁਛ ਕਹਿੰਦੇ ਹੁੰਦੇ ਸੀ।
ਹਾਂ ਹਾਂਜੀ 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 ਹਾਂਜੀ।
ਇਹ ਕੰਮ ਵੀ ਉੱਥੇ ਮੋੜ ਘੇੜ ਕੇ ਬੋਹੜ ਥੱਲੇ ਹੀ ਆ ਗਿਆ ਜੀ।
ਹਾਂਜੀ।
ਇਹ ਪਹਿਲਾਂ ਜਾਣੀ 80ਵਿਆਂ ਦੇ ਵਿੱਚ, 85ਵਿਆਂ ਦੇ ਵਿੱਚ, 90ਵਿਆਂ ਦੇ ਵਿੱਚ ਇੱਥੇ ਜਿਹੜੇ MP ਹੁੰਦੇ ਸੀ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਲੋਕ ਸਰਕਾਰ ਤੇ ਕਿੰਨਾ ਧੋੜਾ ਝਾੜਦੇ ਸੀ ਇੱਥੇ ਵੀ ਉੱਥੇ ਜੀ ਵੀਜ਼ਾ ਨਹੀਂ ਦਿੰਦੇ, ਨਾ ਕਰੀ ਜਾਂਦੇ, ਹਨਾ।
ਅੱਛਾ, ਫੇਰ ਹੁਣ ਤੁਸੀਂ ਦੇਖੋ ਵੀ ਆ ਪਿਛਲੇ 5-7 ਸਾਲ ਮੈਨੂੰ ਲੱਗਦਾ ਵੀ ਪਿੰਡਾਂ 'ਚ ਢੰਡੋਰਾ ਪਿੱਟਣ ਵਾਲੀ ਗੱਲ ਹੀ ਹੋ ਗਈ ਸੀ ਵੀ ਕਿਸੇ ਦਾ ਰਹਿ ਗਿਆ ਤੇ ਲਵਾ ਲਓ ਭਾਈ, ਲੱਗ ਰਹੇ ਆ।
ਹਾਂ, ਬਿਲਕੁਲ।
ਘਰ ਘਰ। ਅੱਛਾ, ਉਹ ਹੁਣ 10-10 ਸਾਲ ਦੇ ਸਿੱਧੇ ਹੀ ਇੰਨੇ ਜਦੋਂ ਲੱਗ ਗਏ ਤੇ ਫਿਰ ਇੱਥੇ ਆ ਕੇ ਜਦੋਂ ਆਪਾਂ ਦੇਖਿਆ ਵੀ ਬੜੀ ਵੱਡੀ ਤਾਦਾਦ ਦੇ ਵਿੱਚ ਅਫਰਾ ਤਫਰੀ ਫੈਲ ਗਈ ਕੈਨੇਡੀਅਨ ਸਮਾਜ ਦੇ ਵਿੱਚ, ਹਨਾ। ਤੇ ਉਹਨਾਂ ਜਾਣੀ ਕਿ ਇੱਥੋਂ ਦੇ ਜਿਹੜੇ ਉਹ ਸਾਧਨ ਝੱਲਣ ਜੋਗੇ ਨਹੀਂ ਸੀਗੇ ਇਸ ਤਰ੍ਹਾਂ ਲੋਕਾਂ ਨੂੰ, ਜਿਵੇਂ ਕਿ ਵੀ ਇੱਥੇ ਮਤਲਬ ਧਾੜਾਂ ਦੀਆਂ ਧਾੜਾਂ ਜਹਾਜ਼ ਭਰ ਕੇ ਆ ਪਹੁੰਚੇ ਤੇ ਪਹੁੰਚੀਆਂ। ਉਹਦੇ ਨਾਲ ਫਿਰ ਜਿੱਦਾਂ ਇਹ ਇੰਪਲੋਇਮੈਂਟ ਮਾਰਕੀਟ ਦੇ ਵਿੱਚ ਆਪਾਂ ਦੇਖਿਆ ਵੀ ਗੰਦਗੀਆਂ ਖਿਲਰੀਆਂ, ਹੋਰ ਸਾਰੇ ਇਦਾਂ ਜਿਹੜੇ ਸਿਸਟਮ ਆ ਉਹ ਵਿਗੜੇ, LMIA ਦੇ ਪਖੰਡ ਸ਼ੁਰੂ ਹੋ ਗਏ, ਜਾਣੀ ਕਿ ਅਸੀਂ ਇਹ ਭੱਲ ਨਾ ਪਚਣ ਵਾਲੀ ਗੱਲ ਵੱਧ ਗਈ। ਇੱਕ ਤੇ ਪਹਿਲਾਂ ਕੈਨੇਡਾ ਆਉਣ ਨੂੰ ਤਰਸਦੇ ਆ, ਜਦੋਂ ਆ ਕੇ ਸਮਾਨ ਸਮੂਨ ਰੱਖ ਲਿਆ, ਚਾਹ ਪਾਣੀ ਪੀ ਲਿਆ, ਤੇ ਫਿਰ ਸਾਨੂੰ ਭੱਲ ਨਹੀਂ ਪਚਦੀ ਹੁੰਦੀ ਕਈ ਵਾਰੀ ਇਸ ਦੇਸ਼ ਦੀਆਂ ਜਿਹੜੀਆਂ ਮਾਣਨ ਦਾ ਸਾਨੂੰ ਮੌਕਾ ਮਿਲਿਆ ਹੁੰਦਾ। ਉਹਦੇ ਕਰਕੇ ਫਿਰ ਜੋ ਸਿੱਟਾ ਹੁਣ ਗਵਰਨਮੈਂਟਸ ਨੂੰ ਮੁੜ ਕੇ ਜਿੱਥੋਂ ਇਹ ਚੱਲੇ ਸੀ ਉਧਰ ਨੂੰ ਦੁਬਾਰਾ ਚੱਲ ਗਏ ਵੀ ਪਹਿਲਾਂ ਫਾਈਲ ਜਿਹੜੀ ਇੱਕ ਇੱਕ ਆ, ਇੱਕ ਇੱਕ ਕਾਗਜ਼ ਆ, ਅਫਸਰ ਦੇਖ ਕੇ ਡਿਸੀਜਨ ਬਣਾਉਂਦੇ ਸੀ। ਉਦੋਂ ਫਿਰ ਜਾਣੀ ਕਿ ਛਾਨਣਾ ਜਿਹੜਾ ਕਾਫੀ ਲੱਗਦਾ ਸੀ ਬਰੀਕ, ਫਿਰ ਕੰਪਿਊਟਰ ਫੈਸਲੇ ਕਰਨ ਲੱਗ ਗਿਆ ਤੇ ਛਾਨਣਾ ਜਿਨ੍ਹਾਂ ਨੇ ਕਾਗਜ਼ ਸੋਹਣੀ ਜੀ ਫਾਈਲ ਨਵੀਂ ਬਣਾ ਕੇ ਵਿੱਚ ਉੱਥੇ ਪਾਤੀ ਤੇ ਉਹ ਕੰਪਿਊਟਰ ਨੇ ਕਹਿਤਾ ਜੀ ਯੈਸ, ਆ ਚੱਕੋ 10 ਸਾਲ। ਪਰ ਹੁਣ ਮੁੜ ਕੇ ਫੇਰ ਐਪਲੀਕੇਸ਼ਨਸ ਆ ਜਿਹੜੀਆਂ ਜੀ ਵੀ ਉਹ ਆਫੀਸਰਸ ਰਿਵਿਊ ਕਰਦੇ ਆ, ਜਿਹਦੇ ਵਿੱਚ ਕਿ ਇੱਕ ਤੇ 10 ਸਾਲ ਵਾਲੀ ਗੱਲ ਲਗਭਗ ਖਤਮ ਆ। ਹੁਣ ਜਿਹੜੇ ਕੰਮ ਆਉਣਾ, ਮੈਂ ਵਿਆਹ ਜਾਣਾ ਜੀ, ਉਹ ਕਈ ਵਾਰੀ ਹੁੰਦਾ ਵਿਆਹ ਜਾਣਾ, ਅੱਛਾ ਰਹਿਣਾ ਕਿੰਨੀ ਦੇਰ ਆ ਜੀ? 4 ਮਹੀਨੇ। ਉਹ ਵਿਆਹ ਤਾਂ ਹੋ ਜਾਣਾ 2 ਦਿਨਾਂ 'ਚ, 4 ਮਹੀਨੇ ਕੀ ਕਰਨਾ ਜੀ? ਫੇਰ ਕੋਈ ਜਵਾਬ ਨਹੀਂ ਹੁੰਦਾ। ਇਸ ਕਰਕੇ ਫਿਰ ਕਈ ਵਾਰੀ ਐਂਟਰੀ ਦਿੰਦੇ 15 ਦਿਨਾਂ ਦੀ ਜੀ, ਵਿਆਹ ਦੇਖ ਲਓ ਤੇ ਜਾਓ ਮੁੜੋ ਜੀ।
ਜਾਓ ਮੁੜੋ, ਯੈਸ।
ਇਸੇ ਕਰਕੇ ਹੁਣ ਜਿਹੜਾ ਉਹ ਵੀਜ਼ਾ ਆ, ਮੈਂ ਵਿਆਹ ਦੇਖਣਾ, ਮੈਂ ਈਵੈਂਟ ਤੇ ਜਾਣਾ, ਕਬੱਡੀ ਖੇਡਣ ਜਾਣਾ, ਜੋ ਵੀ ਕਰਨ ਜਾਣਾ, ਉਹ ਸਿੰਗਲ ਐਂਟਰੀ ਦਾ ਜਿਹੜਾ ਜੀ ਵੀ ਉਹ ਵਨ ਟਾਈਮ ਵਾਸਤੇ ਦਿੱਤਾ ਜਾ ਰਿਹਾ।
ਬਸ ਚਲੋ ਠੀਕ ਹੈ ਜੀ, ਵਧੀਆ ਗੱਲ ਹੈ। ਮੇਰਾ ਖਿਆਲ ਹੈ ਪਹਿਲਾਂ ਹੀ ਸੋਚ ਲੈਣਾ ਚਾਹੀਦਾ ਸੀ। ਤੇ ਇੱਧਰ ਆਪਣੇ ਟਰੰਪ ਸਾਹਿਬ ਵੀ ਕਾਫੀ ਜਿਹੜਾ ਹੈ ਨੈਗੋਸ਼ੀਏਸ਼ਨ ਤੇ ਆ ਗਏ ਹੁਣ, ਕਹਿੰਦੇ ਇੰਡੀਆ ਦੇ ਨਾਲ ਟੈਰਿਫ ਤੇ ਜੀ 25% ਲਾ ਕੇ, ਕਹਿੰਦੇ ਹੁਣ ਅਸੀਂ ਖੁੱਲੇ, ਸਾਡੇ ਵਾਸਤੇ ਡੋਰ ਖੁੱਲੇ ਆ ਕਹਿੰਦੇ ਹੁਣ। ਪਤਾ ਨਹੀਂ ਇਹਨਾਂ ਦਾ ਨਹੀਂ ਪਤਾ ਲੱਗਦਾ ਟਰੰਪ ਸਾਹਿਬ ਦਾ ਵੀ ਸਵੇਰੇ ਕੀ ਕਹਿ ਦੇਣਾ, ਸ਼ਾਮ ਨੂੰ ਕੀ ਕਹਿ ਦੇਣਾ, ਤੇ ਆਪਣੇ ਲਈ ਹੁਣ ਪਤਾ ਨਹੀਂ, ਦੇਖੋ ਜੀ ਕੀ ਕਰਦੇ ਆ ਇੱਧਰ।
ਇਹ ਆ ਸਵੇਰੇ ਤੇ ਵਿੱਚ ਦੁਪਹਿਰਾ ਵੀ ਉਹਨਾਂ ਨੇ ਰੱਖਿਆ, ਦੁਪਹਿਰ ਵੇਲੇ ਵੀ ਕੁਝ ਕਹਿ ਦਿੰਦੇ ਕਈ ਵਾਰੀ।
ਦੁਪਹਿਰ ਵੇਲੇ ਕਹਿ ਦਿੰਦੇ, ਯੈਸ।
ਕਰਕੇ ਉਹਨਾਂ ਦੇ ਜੀ ਤੇਵਰ ਬੜੇ ਤਿੱਖੇ ਆ ਇਹਨਾਂ ਦਿਨਾਂ ਦੇ ਵਿੱਚ। ਤੇ ਜਿਹੜੀ ਯੂਰਪੀਅਨ ਯੂਨੀਅਨ ਦੇ ਨਾਲ ਜੋ ਐਗਰੀਮੈਂਟ ਹੋਇਆ ਉਹਦੇ ਵਿੱਚ ਕਾਫੀ ਜਿਹੜਾ ਜੀ ਵੀ ਖੁਸ਼ੀ ਦੀ ਲਹਿਰ ਆ ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ ਭਾਵੇਂ ਕਾਫੀ ਦੇਸ਼ ਜਿਹੜਾ ਉਹਦਾ ਵਿਰੋਧ ਕਰਨ ਲੱਗੇ ਹੋਏ ਆ, ਪਰ ਕੁੱਲ ਮਿਲਾ ਕੇ ਇਹਦੇ ਵਿੱਚ ਜਿਹੜਾ ਜੀ ਵੀ ਹੱਥ ਉੱਤੇ ਰਿਹਾ ਅਮਰੀਕਨ ਐਡਮਿਨਿਸਟ੍ਰੇਸ਼ਨ ਦਾ, ਤੇ ਇੰਡੀਆ ਨੂੰ ਵੀ ਕਾਫੀ ਹੁਣ ਕਹਿ ਲਓ ਵੀ ਆ 25% ਉਹਨਾਂ ਨੇ ਕਹਿ ਦਿੱਤਾ ਹੈ, ਨਾਲ ਵੀ ਜੇ ਰਸ਼ੀਆ ਤੋਂ ਐਨਰਜੀ ਮੰਗਾਉਣੀ ਜਾਰੀ ਰੱਖੀ ਤੇ ਉਹਦੇ ਤੇ ਵੀ ਉਹ ਫਿਰ ਹੋਰ ਕਹਿ ਰਹੇ ਵੀ ਅਸੀਂ ਪੈਨਲਟੀਜ਼ ਆ ਜਿਹੜੀਆਂ ਉਹ ਪਾਵਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ। ਸੋ ਕਾਫੀ ਪ੍ਰੈਸ਼ਰ ਦੇ ਵਿੱਚ ਹੈ ਕੈਨੇਡੀਅਨ ਲੀਡਰਸ਼ਿਪ ਇਸ ਵੇਲੇ ਉਸ ਸਾਰੀ ਸਿਚੁਏਸ਼ਨ ਨੂੰ ਦੇਖਦੇ ਹੋਏ, ਤੇ ਜੋ ਜਿਹੜੇ ਹਾਲਾਤ ਸਾਡੇ ਇੱਥੇ ਬਿਜ਼ਨਸ ਕਮਿਊਨਿਟੀ ਦੇ ਬਣ ਰਹੇ ਆ ਟਰਾਂਸਪੋਰਟੇਸ਼ਨ ਦੇ ਖਾਸ ਤੌਰ ਤੇ, ਵੀ ਉਹਦੇ ਕਰਕੇ ਜਿਹੜਾ ਜੀ ਕਿ ਸਰਕਾਰਾਂ ਤੇ ਪ੍ਰੈਸ਼ਰ ਕਾਫੀ ਹੈ ਤੇ ਲੱਗਦਾ ਵੀ ਕੁਝ ਨਾ ਕੁਝ ਟੈਰਿਫ ਵਾਲੀ ਇਹ ਇਹ ਕਹਿ ਲਓ ਵੀ ਪੰਜਾਲੀ ਆ ਜਿਹੜੀ ਪਵਾਉਣ ਤੋਂ ਬਿਨਾਂ ਹੁਣ ਸਰਨਾ ਨਹੀਂ।
ਚਲੋ ਜੀ, ਦੇਖਦੇ ਹਾਂ। ਉੱਧਰ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਵੀ ਹਲੇ ਉਹੀ ਰੱਖਿਆ ਜਿਹੜਾ ਪਹਿਲਾਂ ਸੀਗਾ, ਕੋਈ ਚੇਂਜ ਨਹੀਂ ਹੋਈ ਉਹਦੇ 'ਚ ਵੀ। ਤੇ ਬਾਕੀ USA ਦੇ ਵਿੱਚ ਕਹਿੰਦੇ ਹੁਣ ਜੀ ਗ੍ਰੀਨ ਕਾਰਡ ਕਹਿੰਦਾ ਤੁਸੀਂ ਆਪਣੀ ਹਮੇਸ਼ਾ ਜੇਬ 'ਚ ਰੱਖੋ।
ਹਾਂ, ਇਹ ਪਹਿਲਾਂ ਨਾ ਅੱਜ ਤੋਂ ਆਪਾਂ 30 ਕੁ ਸਾਲ ਪਿੱਛੇ ਜਾਈਏ ਦਵਿੰਦਰ ਜੀ, ਤੇ ਕੋਈ ਪੁੱਛਦਾ ਹੀ ਨਹੀਂ ਸੀ ਹੁੰਦਾ ਇੱਥੇ ਕੈਨੇਡਾ 'ਚ ਵੀ ਵੀ ਜਿਹੜੇ ਆ ਗਏ ਆ ਗਏ, ਅੱਛਾ ਉਹ ਮੁੜ ਕੇ ਜੀ ਵੀ ਅੱਛਾ। ਪਰ ਜਿੱਦਾਂ ਦੇ ਫਿਰ ਜਾਣੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਚੰਦ ਚਾੜੇ, ਮੈਂ ਇਹ ਨਹੀਂ ਕਹਿ ਰਿਹਾ ਵੀ ਥੋੜ੍ਹੇ ਤੇ ਥੋੜ੍ਹੀਆਂ ਨੇ, ਬਹੁਤੇ ਤੇ ਬਹੁਤੀਆਂ ਨੇ। ਜਿੱਦਾਂ ਦੇ ਚੰਦ ਚੜ੍ਹੇ ਨਾ, ਉਦੋਂ ਤੇ ਲੱਗਦਾ ਵੀ ਬਹੁਤੇ ਤੇ ਬਹੁਤੀਆਂ ਖਰਾਬ ਆ, ਥੋੜ੍ਹੇ ਥੋੜ੍ਹੀਆਂ ਨਹੀਂ, ਕੁਛ ਕੁ ਨਹੀਂ। ਇਹ ਮੈਨੂੰ ਨਹੀਂ ਲੱਗਦਾ ਵੀ ਸਰਵੇ ਕਿਹਨੇ ਕੀਤਾ ਹੋਇਆ ਜਿਹੜਾ ਆਪਾਂ ਕਹਿੰਦੇ ਵੀ ਇੱਦਾਂ ਦੇ ਕੁਛ ਕੁ ਹੁੰਦੇ ਆ।
ਜੀ ਜੀ ਜੀ।
ਜਿੱਦਾਂ ਦੇ ਆਲ ਦੁਆਲੇ 'ਚ ਚੰਦ ਚੜ੍ਹੇ ਆ, ਜਿੱਦਾਂ ਕੈਨੇਡਾ ਅਮਰੀਕਾ ਦਾ ਸਰੂਪ ਰੂਪ ਜਿਹੜਾ ਵਿਗਾੜਿਆ, ਜਿਨ੍ਹਾਂ ਜਿਨ੍ਹਾਂ ਦੇਸ਼ ਇਲਾਕਿਆਂ ਦੇ ਵਿੱਚ ਜਿਹੜੀ ਜਿਹੜੀ ਕੰਸਨਟ੍ਰੇਸ਼ਨ ਹੈ ਉੱਥੇ ਬਦਅਮਨੀ ਜ਼ਿਆਦਾ ਕਿਉਂ ਆ, ਹਨਾ? ਬਾਕੀ ਕੈਨੇਡਾ ਅਮਰੀਕਾ ਠੀਕ ਕਿਉਂ ਆ? ਇਹ ਐਨਾਲਿਸਿਸ ਤੇ ਸਹੀ ਕਰੀਏ। ਇਹ ਸਾਨੂੰ ਸਪਸ਼ਟ ਦੱਸਦਾ ਹੈ ਵੀ ਬਹੁਤੇ ਬਹੁਤੀਆਂ ਵਾਲੀ ਗੱਲ ਹੈ। ਪੁੱਛਿਆ ਹੀ ਨਹੀਂ ਸੀ ਜਾਂਦਾ ਵੀ ਤੁਸੀਂ ਆ ਗਏ ਹੋ, ਇਸ ਦੇਸ਼ ਵਿੱਚ ਵੜ ਗਏ ਹੋ, ਤੁਹਾਡਾ ਕੋਈ ਡਾਕੂਮੈਂਟ ਐਕਸਪਾਇਰ ਵੀ ਹੋਣਾ ਕਦੀ ਇਮੀਗ੍ਰੇਸ਼ਨ ਵਾਲਾ। ਗ੍ਰੀਨ ਕਾਰਡ ਦੀ ਹਾਲਾਤ ਵੀ ਇਹੀ ਸੀਗੇ।
ਸਹੀ ਹੈ।
ਫਿਰ ਕਰਦਿਆਂ ਕਰਾਉਂਦਿਆਂ ਜਦੋਂ ਕ੍ਰਾਈਮ ਬਹੁਤ ਹੋਣ ਲੱਗ ਗਏ, ਦੇਖਿਆ ਉਹਨਾਂ ਨੇ, ਤੇ ਫਿਰ ਉਹਦੀ ਜੀ 10 ਸਾਲ ਉਹਨਾਂ ਨੇ ਵੈਲਿਡਿਟੀ ਰੱਖ ਦਿੱਤੀ, ਹਨਾ। ਤੇ ਕਦੀ ਵੀ ਫੇਰ ਵੀ ਇੰਨਾ ਕੰਡੀਸ਼ਨ ਨਹੀਂ ਸੀ ਵੀ ਇਹ ਟਰੈਵਲ ਡਾਕੂਮੈਂਟ ਆ। ਸਾਡੇ ਦੇਸ਼ ਵਿੱਚ ਵੀ PR card ਆ ਨਾ, ਇੱਕ ਟਰੈਵਲ ਡਾਕੂਮੈਂਟ ਆ, ਇਹ ਕੋਈ ਬਕਾਇਦਾ ਤੌਰ ਤੇ ID ਨਹੀਂ ਆ ਮੰਨੀ ਜਾਂਦੀ ਸਾਡੇ ਦੇਸ਼ 'ਚ।
ਹਾਂਜੀ।
ਪਰ ਫੇਰ ਵੀ ਹੁਣ ਉੱਥੇ ਅਮਰੀਕਾ ਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਵੀ ਜਿਹੜੇ ਵੀ ਵਿਅਕਤੀ ਦੇ ਕੋਲ ਗ੍ਰੀਨ ਕਾਰਡ ਹੈਗਾ ਤੇ ਉਹ ਕਹਿਣ ਨਾਲ ਨਹੀਂ ਸਰਨਾ, ਉਹ ਜੇਬ ਵਿੱਚ ਹੋਣਾ ਚਾਹੀਦਾ ਹਰ ਵਾਰੀ ਬਾਹਰ ਜਦੋਂ ਕਿਤੇ ਰੋਕ ਲਿਆ, ਹਨਾ।
ਜੀ ਜੀ।
ਤੇ ਜੇ ਨਾ ਰੋਕਿਆ ਤੇ ਫੇਰ ਉਹ ਤਰ੍ਹਾਂ ਤਰ੍ਹਾਂ ਦੀਆਂ ਕਾਰਵਾਈਆਂ, ਉਹ ਤੇ ਬਹਾਨਾ ਹੀ ਜਾਣੀ ਹੁਣ ਭਾਲਦੇ ਉੱਥੇ।
ਬਸ ਜੀ ਉਹੀ ਆ, ਹਾਂ।
ਇੰਨਾ ਹੁਣ ਦਵਿੰਦਰ ਜੀ ਵੈਸੇ ਇੰਨਾ ਕੁ ਡੰਡਾ ਚੱਕ ਲੈਣ ਨਾਲ ਨਾ ਕਾਫੀ ਅੱਗੇ ਨਾਲੋਂ ਸਕੂਨ ਹੈ।
ਹਾਂਜੀ ਹਾਂਜੀ।
ਕਾਫੀ ਸਕੂਨ ਆ, ਹਨਾ। ਇਹ ਜਿਹੜਾ ਜੇਲ੍ਹ ਚੋਂ ਆ ਗਏ ਚੱਲ ਗਏ, ਆ ਗਏ ਚੱਲ ਗਏ, ਫੇਰ ਕੋਈ ਪਖੰਡ ਕਰਨ ਲੱਗ ਗਏ। ਪਰ ਹੁਣ ਕਹਿ ਲਓ ਵੀ ਵਿਗੜੇ ਤਿਗੜੀਆਂ ਦਾ ਜੇ ਮਤਲਬ ਪੀਰ ਹੀ ਡੰਡਾ ਆ, ਹਨਾ। ਇੱਕ ਡੰਗਰ ਆ ਵੀ ਉਹਨੂੰ ਜੇ ਸੰਗਲ ਪਾਇਆ ਤੇ ਉਹ ਕਾਬੂ ਚ ਆ, ਨਹੀਂ ਤੇ ਫਿਰ ਉਹ ਪਤਾ ਨਹੀਂ ਅੰਨ੍ਹੇਵਾਹ ਕਿੱਧਰ ਨੂੰ ਦੌੜ ਰਿਹਾ। ਏਦਾਂ ਹੀ ਮਨੁੱਖ ਵੀ ਜਿਹੜੇ ਆ ਕ੍ਰਿਮੀਨਲ ਮਾਈਂਡਡ ਆ, ਵੀ ਉਹਨਾਂ ਨੂੰ ਜਿੰਨਾ ਚਿਰ ਕਾਨੂੰਨ ਦਾ ਰੱਸਾ ਪੈਂਦਾ ਨਹੀਂ ਗਲ ਵਿੱਚ, ਓਨਾ ਚਿਰ ਕਈ ਵਾਰੀ ਉਹਨਾਂ ਦਾ ਤਬੀਅਤ ਦੇ ਵਿੱਚ ਟਿਕਾਊ ਨਹੀਂ ਆਉਂਦਾ। ਸੋ ਹੁਣ ਇਹ ਸੋਹਣਾ ਟਿਕਾਊ ਜਿਹਾ ਆਇਆ ਲੱਗਦਾ ਜਦੋਂ ਦਾ ਡੰਡਾ ਜਿਹਾ ਮੈਨੂੰ ਲੱਗਦਾ ਵੀ ਹੋਇਆ ਸ਼ੁਰੂ। ਤੇ ਕਾਫੀ ਅਮਰੀਕਾ ਦੇ ਵਿੱਚ ਜਿਹੜਾ ਫੋਰਨਜ਼ ਤੋਂ ਵਿਦੇਸ਼ਾਂ ਤੋਂ ਅਮਰੀਕਾ ਦਾ ਸੁਪਨਾ ਦੇਖ ਕੇ ਲੋਕ ਆਉਂਦੇ ਤੇ ਆਉਂਦੀਆਂ, ਪਰ ਉੱਥੇ ਆ ਕੇ ਪੁੱਠੇ ਕੰਮ ਪੁੱਠੀਆਂ ਸਕੀਮਾਂ, ਕਾਫੀ ਪਹਿਲਾਂ ਨਾਲੋਂ ਅੱਗੇ ਨਾਲੋਂ ਫਰਕ ਪਿਆ ਲੱਗਦਾ।
ਬਿਲਕੁਲ ਜੀ, ਕਾਫੀ ਉੱਥੇ ਸਖਤ ਹੈ ਔਰ ਮੇਰੇ ਖਿਆਲ ਨਾਲ ਸਾਨੂੰ ਕੈਨੇਡਾ ਨੂੰ ਵੀ ਥੋੜ੍ਹਾ ਜਿਹਾ ਕੁਛ ਲਰਨ ਕਰ ਲੈਣਾ ਚਾਹੀਦਾ ਗੁਆਂਢੀਆਂ ਤੋਂ ਇਹ ਚੀਜ਼ ਤਾਂ, ਤੇ ਇੱਥੇ ਵੀ ਜੇ ਡੰਡਾ ਕੈੜਾ ਹੋ ਜਾਏ ਤਾਂ ਚੰਗੀ ਗੱਲ ਹੈ ਜੀ।
ਆ ਨਹੀਂ, ਇਹ ਦੋ ਕਦਮ ਕਹਿੰਦੇ ਵੀ ਘੱਟ ਚੱਲਦੇ ਚੱਲਦੇ ਹਜੇ ਮੜਕ ਦੇ ਨਾਲ ਹੈ ਤੇ ਉਹ ਟੈਰਿਫ ਦੇ ਵਿੱਚ ਕਾਫੀ ਬਿਜ਼ੀ ਹੈ ਤੇ ਛੁੱਟੀਆਂ ਵੀ ਉੱਧਰ MP ਸਾਹਿਬਾਨਾਂ ਨੂੰ ਹੈਗੀਆਂ, ਤਨਖਾਹਾਂ ਭੱਤੇ ਆ ਰਹੇ ਆ, ਦਫ਼ਤਰ ਸੋਹਣੇ ਚੱਲ ਰਹੇ ਆ।
ਜੀ।
ਸਤੰਬਰ ਦੇ ਵਿੱਚ ਹੌਲੀ ਹੌਲੀ ਆਟਵਾ ਦੁਬਾਰਾ ਪਹੁੰਚਣਗੇ, ਫਿਰ ਕਿਤੇ ਹੌਲੀ ਹੌਲੀ ਦੁਬਾਰਾ ਗੱਲ ਚੱਲੂਗੀ ਭਈ ਹਾਂਜੀ ਆ ਕ੍ਰਾਈਮ ਆਪਾਂ ਰੋਕਣਾ। ਰੋਕਣਾ ਵੈਸੇ ਇਹਨਾਂ ਦਾ ਏਜੰਡਾ ਨਹੀਂ ਹੁੰਦਾ, ਘੱਟ ਕਰਨਾ ਹੈ।
ਘੱਟ ਕਰਨਾ।
ਕਾਰਾਂ ਦੀ ਚੋਰੀ ਵੀ ਰੋਕਣਾ, ਐਲੀਮੀਨੇਟ ਕਰਨਾ ਨਹੀਂ ਸੀਗਾ ਇਹਨਾਂ ਦਾ ਟਾਰਗੇਟ, ਟਾਰਗੇਟ ਸੀ ਘੱਟ ਕਰਨਾ ਆ, ਹਨਾ। ਸੋ let's see ਸਤੰਬਰ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਅਨਾਉਂਸਮੈਂਟਸ ਆਉਣੀਆਂ ਸ਼ੁਰੂ ਹੁੰਦੀਆਂ, ਪਰ ਹੱਲੇ ਤਾਂ ਜਿਹੜੀਆਂ ਜੀ ਬਿਆਨਬਾਜ਼ੀ ਤੇ ਭਰੋਸੇ ਹੀ ਹੈ।
ਜੀ, thank you, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।